ਉਹ ਇਨਸਾਨ ਜੋ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ Trump ਦੇ ਅੱਗੇ ਝੁਕਿਆ ਨਹੀਂ, ਉਹ ਇਨਸਾਨ ਜਿਸ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਕਮਜ਼ੋਰ ਬਣਾ ਦਿੱਤਾ। ਇਸ ਇਨਸਾਨ ਦਾ ਨਾਮ ਹੈ ਸੈਯਦ ਅਲੀ ਹੁਸੈਨੀ ਖਾਮਾਨਈ। ਸੈਯਦ ਅਲੀ ਹੁਸੈਨੀ ਖਾਮਾਨਈ ਈਰਾਨ ਦੇ ਸੁਪਰੀਮ ਲੀਡਰ ਹਨ। ਈਰਾਨ ਦੇ ਵਿੱਚ ਸੁਪਰੀਮ ਲੀਡਰ ਦਾ ਰੈਂਕ ਹਰ ਇੱਕ ਚੀਜ਼ ਦੇ ਉੱਪਰ ਹੁੰਦਾ ਹੈ, ਭਾਵੇਂ ਉਹ ਮਿਲਟਰੀ ਹੋਵੇ, ਜੁਡੀਸ਼ਰੀ ਹੋਵੇ, ਮੀਡੀਆ ਹੋਵੇ, ਕੋਈ ਵੀ ਚੀਜ਼ ਹੋਵੇ, ਈਰਾਨ ਦੇ ਵਿੱਚ ਹਰ ਇੱਕ ਚੀਜ਼ ਨੂੰ ਸੁਪਰੀਮ ਲੀਡਰ ਹੀ ਕੰਟਰੋਲ ਕਰਦਾ ਹੈ। ਖਾਮਾਨਈ ਦਾ ਜਨਮ 17 ਜੁਲਾਈ 1939 ਨੂੰ ਮਸ਼ਹਦ, ਈਰਾਨ ਦੇ ਵਿੱਚ ਹੋਇਆ। 1989 ਦੇ ਵਿੱਚ ਖਾਮਾਨਈ ਨੂੰ ਈਰਾਨ ਦੇ ਸੁਪਰੀਮ ਲੀਡਰ ਦਾ ਰੈਂਕ ਦਿੱਤਾ ਗਿਆ। ਇਸ ਤੋਂ ਪਹਿਲਾਂ ਇਹ 1981 ਤੋਂ ਲੈ ਕੇ 1989 ਤੱਕ ਈਰਾਨ ਦੇ ਪ੍ਰੈਜ਼ੀਡੈਂਟ ਸਨ। ਈਰਾਨ ਦੇ ਸੁਪਰੀਮ ਲੀਡਰ ਹੋਣ ਤੋਂ ਇਲਾਵਾ ਇਹਨਾਂ ਦੇ ਕੋਲ ਇੱਕ ਹੋਰ ਰਿਲੀਜੀਅਸ ਟਾਈਟਲ ਹੈ, ਉਹ ਟਾਈਟਲ ਹੈ ਆਇਤੁੱਲਾ ਦਾ। ਆਇਤੁੱਲਾ ਸ਼ੀਆ ਮੁਸਲਮਾਨਾਂ ਦੇ ਵਿੱਚ ਇੱਕ ਬਹੁਤ ਹੀ ਵੱਡੀ ਪਦਵੀ ਹੁੰਦੀ ਹੈ। ਈਰਾਨ ਦੇ ਵਿੱਚ Head of Judiciary, Commander of Military Forces, Head of State Media, ਇਹਨਾਂ ਸਾਰੀਆਂ ਵੱਡੀਆਂ ਪੋਸਟਾਂ ਦੇ ਉੱਪਰ ਕੌਣ ਕੰਮ ਕਰੇਗਾ, ਇਹ ਸਭ ਕੁਝ ਸੁਪਰੀਮ ਲੀਡਰ ਹੀ ਡਿਸਾਈਡ ਕਰਦਾ ਹੈ। ਆਇਤੁੱਲਾ ਖਾਮਾਨਈ ਦੀ ਲੀਡਰਸ਼ਿਪ ਦੇ ਵਿੱਚ ਹੀ ਈਰਾਨ ਆਪਣਾ ਨਿਊਕਲੀਅਰ ਪ੍ਰੋਗਰਾਮ ਨੂੰ ਵਿਸਤਾਰ ਕਰ ਰਿਹਾ ਹੈ। ਆਇਤੁੱਲਾ ਖਾਮਾਨਈ ਖਾਸ ਕਰਕੇ ਅਮਰੀਕਾ ਤੇ ਇਜ਼ਰਾਈਲ, ਇਹਨਾਂ ਦੋਨਾਂ ਦੇਸ਼ਾਂ ਦੇ ਬਹੁਤ ਖਿਲਾਫ ਹੈ। 2018 ਦੇ ਵਿੱਚ ਜਿਸ ਵੇਲੇ ਡੋਨਲਡ Trump ਨੇ ਈਰਾਨ ਦੇ ਨਾਲ ਨਿਊਕਲੀਅਰ ਡੀਲ ਤੋਂ ਪਿੱਛੇ ਹੋ ਗਏ ਸੀ, ਉਸ ਵੇਲੇ ਆਇਤੁੱਲਾ ਖਾਮਾਨਈ ਨੇ ਡੋਨਲਡ Trump ਨੂੰ ਕਿਹਾ ਸੀਗਾ ਕਿ ਅਮਰੀਕਾ ਦੇ ਉੱਪਰ ਕਦੀ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਅਮਰੀਕਾ ਭਰੋਸੇਯੋਗ ਨਹੀਂ ਹੈ। ਅਤੇ ਨਾਲ ਦੇ ਨਾਲ ਹੀ ਈਰਾਨ ਦੇ ਸਾਇੰਟਿਸਟ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਯੂਰੇਨੀਅਮ ਦੀ ਇਨਰਿਚਮੈਂਟ ਦੇ ਕੰਮ ਨੂੰ ਰੀਸਟਾਰਟ ਕਰੋ। ਹੁਣ ਮੈਂ ਤੁਹਾਨੂੰ ਇੱਥੇ ਸਮਝਾ ਦੇਵਾਂ ਕਿ ਯੂਰੇਨੀਅਮ ਦੀ ਇਨਰਿਚਮੈਂਟ ਕੀ ਹੁੰਦੀ ਹੈ। ਯੂਰੇਨੀਅਮ ਦੀ ਇਨਰਿਚਮੈਂਟ ਦਾ ਮਤਲਬ ਹੁੰਦਾ ਯੂਰੇਨੀਅਮ 238, ਜੋ ਕਿ ਸਾਨੂੰ ਨੈਚੁਰਲੀ ਮਿਲਦਾ ਹੈ, ਉਸ ਨੂੰ 235 ਦੇ ਵਿੱਚ ਤਬਦੀਲ ਕਰਨ ਨੂੰ ਯੂਰੇਨੀਅਮ ਦੀ ਇਨਰਿਚਮੈਂਟ ਕਿਹਾ ਜਾਂਦਾ ਹੈ। ਜੇਕਰ ਤੁਸੀਂ ਯੂਰੇਨੀਅਮ ਇਨਰਿਚਮੈਂਟ ਨੂੰ ਚੰਗੇ ਤਰੀਕੇ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ YouTube ਦੇ ਉੱਪਰ ਵੀਡੀਓ ਦੇਖ ਸਕਦੇ ਹੋ ਕਿ ਐਟਮ ਬੰਬ ਨੂੰ ਕਿੱਦਾਂ ਬਣਾਇਆ ਗਿਆ ਸੀ, ਦੁਨੀਆ ਦੇ ਸਭ ਤੋਂ ਪਹਿਲੇ ਨਿਊਕਲੀਅਰ ਵੈਪਨ ਨੂੰ ਕਿਸ ਤਰ੍ਹਾਂ ਬਣਾਇਆ ਗਿਆ ਸੀ। ਮੈਂ ਆਈ ਬਟਨ ਦੇ ਵਿੱਚ ਦੇ ਦੂੰਗਾ, ਤੁਸੀਂ ਉੱਥੋਂ ਜਾ ਕੇ ਦੇਖ ਲਿਓ, ਤੁਹਾਨੂੰ ਪੂਰੀ ਤਰ੍ਹਾਂ ਸਮਝ ਲੱਗ ਜਾਏਗੀ ਕਿ ਯੂਰੇਨੀਅਮ ਇਨਰਿਚਮੈਂਟ ਕਿੱਦਾਂ ਕੀਤੀ ਜਾਂਦੀ ਹੈ। ਹੁਣ 2025 ਦੇ ਵਿੱਚ ਈਰਾਨ ਇਜ਼ਰਾਈਲ ਵਾਰ ਦੇ ਵਿੱਚ ਅਮਰੀਕਾ, Trump ਇਹ ਇਜ਼ਰਾਈਲ ਨੂੰ ਫੁੱਲ ਸਪੋਰਟ ਕਰ ਰਹੇ ਨੇ ਤੇ ਨਾਲ ਦੇ ਨਾਲ ਹੀ ਐਕਸ ਪਲੇਟਫਾਰਮ ਦੇ ਉੱਪਰ ਲਗਾਤਾਰ Trump ਦੇ ਟਵੀਟ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਈਰਾਨ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਇਜ਼ਰਾਈਲ ਦੇ ਉੱਪਰ ਹਮਲਾ ਕਰਕੇ, ਇਸ ਦੀ ਕੀਮਤ ਈਰਾਨ ਨੂੰ ਚੁਕਾਉਣੀ ਪਊਗੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਟਵੀਟ ਜਿਹੜੇ ਹੈਗੇ ਤੁਹਾਨੂੰ ਐਕਸ ਪਲੇਟਫਾਰਮ ਦੇ ਉੱਪਰ ਦੇਖਣ ਨੂੰ ਮਿਲ ਜਾਣਗੇ, ਜਿਵੇਂ ਕਿ ਈਰਾਨ ਬਹੁਤ ਬੁਰਾ ਦੇਸ਼ ਹੈ, ਇਹ ਆਪਣੇ ਹੀ ਲੋਕਾਂ ਨੂੰ ਮਾਰਦਾ ਹੈ ਤੇ ਦੁਨੀਆ ਨੂੰ ਧਮਕੀਆਂ ਵੀ ਦਿੰਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਟਵੀਟ ਡੋਨਲਡ Trump ਦਾ ਬਹੁਤ ਹੀ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਡੋਨਲਡ Trump ਨੇ ਲਿਖਿਆ ਸੀ ਅਨਕੰਡੀਸ਼ਨਲ ਸਰੈਂਡਰ, ਕਿ ਈਰਾਨ ਜਿਹੜਾ ਹੈਗਾ ਸਰੈਂਡਰ ਕਰਨ ਨੂੰ ਮੰਨ ਗਿਆ ਹੈ, ਸਾਡੇ ਅਲਾਈਜ਼ ਦੀ ਫੁੱਲ ਸਟਰੈਂਥ ਤੇ ਅਮਰੀਕਾ ਦੀ ਅਨਮੈਚਡ ਪਾਵਰ ਦੇ ਅੱਗੇ ਈਰਾਨ ਝੁਕ ਗਿਆ ਹੈ ਤੇ ਈਰਾਨ ਸਰੈਂਡਰ ਕਰਨ ਨੂੰ ਮੰਨ ਗਿਆ ਹੈ। ਇਦਾਂ ਜਿਹੜੇ ਹੈਗੇ ਟਵਿੱਟਰ ਦੇ ਉੱਪਰ ਡੋਨਲਡ Trump ਹੋਣੀ ਬਹੁਤ ਸਾਰੇ ਟਵੀਟ ਕਰਕੇ ਈਰਾਨ ਨੂੰ ਜਿਹੜਾ ਹੈਗਾ ਇੰਟਰਨੈਟ ਦੇ ਉੱਪਰ ਹੀ ਜੰਗ ਹਰਾਈ ਜਾ ਰਹੇ ਨੇ, ਜੋ ਕਿ ਸੱਚ ਨਹੀਂ ਹੈ।
ਡੋਨਲਡ Trump ਦੇ ਇਹਨਾਂ ਸਾਰੇ ਟਵੀਟਸ ਦੇ ਜਵਾਬ ਦੇ ਵਿੱਚ ਅਯਤੁੱਲਾ ਖਾਮਾਨਈ ਹੋਣਾਂ ਦਾ ਵੀ ਇੱਕ ਟਵੀਟ ਸਾਹਮਣੇ ਆਇਆ ਹੈ। ਅਯਤੁੱਲਾ ਖਾਮਾਨਈ ਹੋਣਾਂ ਨੇ ਟਵਿੱਟਰ ਦੇ ਉੱਪਰ ਇਹ ਗੱਲ ਕਹੀ ਹੈ ਕਿ ਈਰਾਨ ਕਦੇ ਵੀ ਅਮਰੀਕਾ ਦੇ ਸਾਹਮਣੇ ਤੇ ਇਜ਼ਰਾਈਲ ਦੇ ਸਾਹਮਣੇ ਸਰੈਂਡਰ ਨਹੀਂ ਕਰੇਗਾ। ਈਰਾਨ ਜੰਗ ਕਰੇਗਾ, ਲੜੇਗਾ ਤੇ ਐਂਡ ਤੱਕ ਲੜਦਾ ਰਹੇਗਾ ਤੇ ਇਸ ਜੰਗ ਨੂੰ ਜਿਹੜਾ ਹੈਗਾ ਜਿੱਤੇਗਾ। ਅਮਰੀਕਾ ਵਰਗੀ ਸੁਪਰ ਪਾਵਰ ਤੇ ਇਜ਼ਰਾਈਲ ਵਰਗੀ ਕੰਟਰੀ, ਜਿਹਨੇ ਕਿ ਟੈਕਨੋਲੋਜੀ ਦੇ ਵਿੱਚ ਮਹਾਰਤ ਹਾਸਲ ਕੀਤੀ ਹੋਈ ਹੈ, ਇਹਨਾਂ ਨੇ ਕਦੇ ਵੀ ਇਹ ਚੀਜ਼ ਨਹੀਂ ਸੀ ਸੋਚੀ ਕਿ ਇਜ਼ਰਾਈਲ ਦੇ ਕੀਤੇ ਹੋਏ ਇਸ ਹਮਲੇ ਦਾ ਈਰਾਨ ਐਡਾ ਵੱਡਾ ਜਵਾਬ ਦੇਵੇਗਾ ਕਿ ਇਜ਼ਰਾਈਲ ਦੇ ਟੈਲ ਅਵੀਵ ਵਰਗੇ ਸ਼ਹਿਰ ਨੂੰ ਤਬਾਹ ਕਰ ਦੇਵੇਗਾ। ਅਯਤੁੱਲਾ ਖਾਮਾਨਈ ਹੋਣਾਂ ਨੇ ਈਰਾਨ ਦੇ ਲੋਕਾਂ ਨੂੰ ਇਹ ਗੱਲ ਕਹੀ ਹੈ ਕਿ ਮੇਰੇ ਸਰੀਰ ਦਾ ਕੋਈ ਮੁੱਲ ਨਹੀਂ ਹੈ ਤੇ ਮੇਰੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ। ਜੇਕਰ ਇਜ਼ਰਾਈਲ ਤੇ ਅਮਰੀਕਾ ਮੈਨੂੰ ਮਾਰ ਵੀ ਦੇਣ ਤਾਂ ਇਸ ਨੂੰ ਈਰਾਨ ਦੀ ਹਾਰ ਨਹੀਂ ਸਮਝਣਾ। ਅਸੀਂ ਇਹ ਲੜਾਈ ਇੰਨਾ ਚਿਰ ਤੱਕ ਜਿੱਤਦੇ ਰਵਾਂਗੇ ਜਿੰਨਾ ਚਿਰ ਤੱਕ ਅਸੀਂ ਤਾਕਤ ਅਤੇ ਲਾਲਚ ਦੇ ਅੱਗੇ ਨਹੀਂ ਝੁਕਦੇ। ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਵਧੀਆ ਲੱਗੀ ਹੈ, ਇਸ ਨੂੰ ਆਪਣੇ ਦੋਸਤਾਂ ਦੇ ਨਾਲ ਤੇ ਆਪਣੀ ਫੈਮਿਲੀ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।